हाँ जी, बेटा था मेरा।
अच्छा जी।
चौदह महीने का।
ओके।
खेलता था, हंसता था, बैठा था, जब लाया गोदी में ले गया।
उसको हुआ क्या था उसको हुआ?
निमोनिया हल्का सा हुआ था।
ठीक है।
मेरे से ले।
ਆਪਾਂ ਕੰਪਲੇਂਟ ਬੰਦ ਕਰਾਓ, ਇੱਕ ਵਾਰ ਸ਼ਟਰ ਬੰਦ ਕਰਾਓ ਭਾਜੀ। ਕੰਪਲੇਂਟ ਆ ਜਾਂਦੀ ਇੱਥੇ ਆ ਬੈਠੇ ਲਾਸ਼ ਲੈ ਕੇ ਬੈਠੇ ਬੱਚੇ ਦੀ, ਬੰਦ ਕਰਾਓ ਹਸਪਤਾਲ ਬੰਦ।
बच्चा मेरा हो गया चौदह महीने का। शुक्रवार को फिर
ਪਹਿਲੀ ਵਾਰੀ ਨਹੀਂ ਬੱਚਾ ਮਾਰਿਆ ਇਹਨੇ, ਕਈ ਬੱਚੇ। ਪੀਐਮਸੀ ਹਸਪਤਾਲ ਮੁਰਦਾਬਾਦ।
एक मारा। वहाँ गया, बोला तेरा बच्चा डेड है, इसके इन्फेक्शन फैल गया खून का सारा, मेरा बच्चा मार।
ਔਰ ਪਰਿਵਾਰ ਦਾ ਜਿਹੜਾ ਕਿ ਰੋ ਰੋ ਕੇ ਬੁਰਾ ਹਾਲ ਹੈ ਤੁਹਾਨੂੰ।
ਹਸਪਤਾਲ ਮੁਰਦਾਬਾਦ।
ਕੀ ਵੱਡਾ ਹੰਗਾਮਾ, ਵੱਡਾ ਹੰਗਾਮਾ।
ਤੁਸੀਂ ਇੱਕ ਵਾਰ ਯਾਰ, ਇੱਕ ਵਾਰ ਯਾਰ, ਤੁਸੀਂ ਮੇਨ ਡਾਕਟਰ ਜਾ ਕੇ ਰੈਸਟ ਕਰੋ। ਇੱਧਰ ਸੁਣੋ, ਕੰਪਲੇਂਟ ਆ ਗਈ, ਇੱਕ ਵਾਰ ਯਾਰ ਸਟਾਫ ਭਾਜੀ, ਪਹਿਲੇ ਸਟਾਫ ਚੱਕੋ ਇੱਥੋਂ, ਬਿਠਾਓ ਉਹਨੂੰ, ਥਾਣੇ ਥਾਣੇ ਲੈ ਕੇ ਜਾਓ। ਕੰਪਲੇਂਟ ਆ ਗਈ, ਕੰਪਲੇਂਟ ਆ ਗਈ।
ਕੰਪਲੇਂਟ।
ਤੁਸੀਂ ਯਾਰ ਬੰਦ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਇੱਕ ਬੰਦੇ ਜਾ ਕੇ
ਕੀ ਸਰ ਜੀ?
ਨਹੀਂ ਬਾਬਾ, ਬੱਚੇ ਦਾ ਕਤਲ ਹੋਇਆ।
ਸਰ ਗੱਲਬਾਤ, ਸਰ ਗੱਲਬਾਤ ਕੀ ਸਰ?
ਹਾਂਜੀ ਹਾਂਜੀ।
ਸਰ ਗੱਲਬਾਤ ਕੀ?
ਗੱਲਬਾਤ ਇਹਨਾਂ ਕੋਲ ਪੁੱਛਾਂਗੇ।
ਲਾਪਰਵਾਹੀ ਕਰਕੇ ਮੌਤ ਹੋਈ।
ਸਰ ਤੁਸੀਂ ਤੁਸੀਂ ਮੌਕੇ ਤੇ ਆਏ ਸਰ?
ਕੋਈ ਕੰਪਲੇਂਟ ਦੇਣਗੇ। ਮੌਕੇ ਤੇ ਆਏ ਤਾਂ ਕੰਪਲੇਂਟ ਦੇਣਗੇ ਤੇ ਮੈਂ ਤੁਹਾਨੂੰ ਦੱਸੂਗਾ।
ਭਾਜੀ, ਅਸੀਂ ਕੰਪਲੇਂਟ ਦਿੰਦੇ, ਬੰਦਾ ਬੱਚਾ ਮਾਰਿਆ ਹਸਪੀਟਲ ਨੇ।
ਵੱਡਾ ਹੰਗਾਮਾ ਹੋ ਰਿਹਾ।
ਛੋਟੀ ਗੱਲ ਨਹੀਂ, ਹੋਰ ਬੱਚੇ ਮਾਰੇ। ਮਿਸ਼ਰਾ, ਇੱਕ ਮਿੰਟ, ਇੱਕ ਮਿੰਟ ਮਿਸ਼ਰਾ ਜੀ, ਇੱਕ ਮਿੰਟ ਐਡਮਿਟ ਕਰਵਾਇਆ ਸੀ। ਇੱਕ ਮਿੰਟ ਯਾਰ। ਭਾਜੀ, ਭਾਜੀ, ਕੀ ਮਾਮਲਾ? ਇੱਕ ਮਿੰਟ ਭਾਜੀ, ਆਪਾਂ ਇੱਕ ਸੁਣੋ ਮੇਰੀ ਗੱਲ ਪਹਿਲੇ, ਇੱਕ ਮਿੰਟ, ਆਪਾਂ ਮਾਮਲਾ ਦਾ ਇੱਕ ਭਾਜੀ, ਇੱਕ ਮਿੰਟ, ਆਪਣਾ ਮਾਮਲਾ ਤੁਹਾਨੂੰ ਸਾਰਾ ਦੱਸ ਦਾਂਗੇ। ਤੁਸੀਂ ਆਹ ਦੇਖ ਲਿਆ ਕਿ ਬੱਚੇ ਦੀ ਡੈਥ ਹੋਈ ਆ। ਆਪਾਂ ਇੱਕ ਮਿੰਟ ਗੱਲ ਸੁਣੋ ਭਾਜੀ, ਇੱਕ ਮਿੰਟ ਸੁਣ ਲਓ ਪਹਿਲੇ ਕਿ ਆਪਾਂ ਬੱਚੇ ਨੂੰ ਪਹਿਲੇ ਬੱਚੇ ਦੀ ਡੈਥ ਹੋਈ ਆ, ਆਪਾਂ ਡਾਕਟਰ ਨੂੰ ਇੱਕ ਵਾਰੀ ਥਾਣੇ ਦਾ ਬਿਠਾਈਏ ਉੱਥੇ। ਸਾਨੂੰ ਇੱਕ ਵਾਰ ਦੇਖੋ, ਜਿਸ ਲਾਪਰਵਾਹੀ ਕਰਕੇ ਡੈਥ ਹੋਈ ਆ।
ਬੰਟੀ ਜੀ, ਤੁਹਾਨੂੰ ਲੱਗਦਾ ਹੈ ਕਿ ਹੱਲੇ ਤੱਕ ਕੋਈ ਤੇ ਇੱਥੇ ਬੰਦਾ ਆਇਆ ਨਹੀਂ, ਨਾ ਹੀ ਕੋਈ ਅਸਿਸਟੈਂਟ ਡਾਇਰੈਕਟਰ, ਨਾ ਐਮਓ, ਕਿ ਹੱਲੇ ਤੱਕ ਤਾਂ ਕੋਈ ਆਇਆ ਨਹੀਂ? ਗੱਲ ਕਿਵੇਂ ਕਰੋਗੇ?
ਕਿਸੇ ਨੇ ਨਹੀਂ ਆਣਾ, ਕਿਉਂਕਿ ਇਹ ਸਭ ਕੁਝ ਸੈਟਿੰਗਾਂ ਨਾਲ ਚੱਲਦਾ, ਸੈਟਿੰਗਾਂ ਦੇ ਕਰਕੇ ਕਿਸੇ ਨੇ ਵੀ ਨਹੀਂ ਆਉਣਾ।
ਆਂਦਾ। ਪਹਿਲੀ ਗੱਲ ਸੁਣੋ, ਜੇ ਨਹੀਂ ਸਾਨੂੰ ਬੁਲਾਉਣਾ ਆਂਦਾ, ਗੱਲ ਪਤਾ ਕੀ ਹੈ? ਜੇ ਜੇ ਆਈਓ ਸਾਹਿਬ, ਗੱਲ ਸੁਣੋ, ਆਈਓ ਸਾਹਿਬ, ਆਈਓ ਸਾਹਿਬ, ਮੇਰੀ ਗੱਲ ਸੁਣ ਲਓ। ਜੇ ਜੇ ਤੇ ਪ੍ਰਸ਼ਾਸਨ ਤੇ ਹਸਪਤਾਲ ਦਾ ਮਾਲਕ ਸੋਚੂਗਾ, ਜਿੱਦਾਂ ਬਾਕੀ ਬੱਚੇ ਮਰੇ ਆ, ਇਹਦੇ ਬਚਾ ਲਾਂਗੇ। ਇਹ ਬਚਾਉਣਾ ਬੜਾ ਔਖਾ ਹੈ। ਇਹ ਨਹੀਂ ਬਚਣਾ।
ਭਾਜੀ, ਇੱਕ ਮਿੰਟ,
ਭਾਜੀ, ਇਹ ਨਹੀਂ ਬਚਣਾ। ਇਹ ਪਿੱਛੇ ਡਾਕਟਰ, ਪਿੱਛੇ ਇਹ ਇਹ ਨਹੀਂ ਬਚਣਾ, ਇਹ ਭਾਈ, ਇਹ ਨਹੀਂ ਬਚਣਾ।
ਇੱਕ ਇੱਕ ਗੱਲ ਦੱਸੋ। ਭਾਜੀ, ਇੱਕ ਗੱਲ ਦੱਸੋ, ਆਪਾਂ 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 ਡਾਕਟਰ ਆਪਾਂ ਡਾਕਟਰ ਕਿਉਂ ਨਹੀਂ ਬੁਲਾ ਰਹੇ?
ਪਰਚਾ ਦੇਣਾ ਪੈਣਾ।
ਆਪਾਂ ਡਾਕਟਰ ਕਿਉਂ ਨਹੀਂ ਥਾਣੇ ਬਿਠਾ ਰਹੇ? ਕੀ ਆਪਣੀ ਆਪਣੀ ਕੀ ਆਪਣੀ ਕੀ ਕੋਈ ਮਜਬੂਰੀ ਹੈ? ਇੱਕ ਮਿੰਟ, ਆਪਣੀ ਕੋਈ ਮਜਬੂਰੀ ਹੈ?
ਸਾਡੀ ਕੋਈ ਹੈ।
ਫਿਰ ਆਪਾਂ ਡਾਕਟਰ ਬਿਠਾਈਏ।
ਸਾਨੂੰ ਕੋਈ ਇਹ ਸਾਡੇ ਸੀਨੀਅਰ ਅਫਸਰ ਆਉਂਦੇ ਪਏ ਆ।
ਆਪਾਂ ਸੁਣੋ ਇੱਕ ਕਰੋ ਭਾਈ।
ਜੋ ਵੀ
ਆਪਾਂ ਦੇਖੋ, ਬੱਚੇ ਦੀ ਬੱਚੇ ਦੀ ਡੈਥ ਹੋਈ ਹੈ।
ਜੇ ਫੌਜੀ ਹੈਗਾ ਕੋਈ ਗੱਲ ਨਹੀਂ, ਲੇਕਿਨ ਗਰੀਬਾਂ ਧੱਕਾ ਹੀ ਬਰਦਾਸ਼ਤ
ਨਹੀਂ ਹੋਇਆ ਕੀ ਸੀ ਬੱਚੇ ਨੂੰ, ਕੀ ਪ੍ਰੋਬਲਮ?
ਹੋਇਆ ਭਾਜੀ, ਬੱਚਾ ਬੱਚਾ
ਇੱਕ ਮਿੰਟ ਭਲਵਾਨ ਜੀ, ਇੱਕ ਮਿੰਟ।
गोदी में लेके आया।
ਭਲਵਾਨ ਜੀ, ਇੱਕ ਮਿੰਟ।
ਬੱਚਾ ਬੱਚਾ ਭਾਈ ਹੱਸਦਾ ਖੇਡਦਾ ਆਇਆ ਸੀ।
ਉਹ ਭਲਵਾਨ ਜੀ, ਇੱਕ ਮਿੰਟ।
ਬੱਚਾ ਹੱਸਦਾ ਖੇਡਦਾ ਆਇਆ ਸੀ। ਇਹਨਾਂ ਵੱਲੋਂ ਕਿਹਾ ਗਿਆ ਕਿ ਥੋੜੇ ਚੱਕਰ ਆਉਂਦੇ ਆ।
ਅੱਛਾ ਜੀ।
ਲੈ ਕੇ ਆਇਆ ਗਿਆ ਇੱਥੇ।
बस इतने ही से प्रॉब्लम।
ਇੱਕ ਮਿੰਟ, ਇਹਨੂੰ ਇਹਨੂੰ
ਨਹੀਂ ਨਹੀਂ, ਬੋਲੋ ਕੋਈ ਨਹੀਂ।
ਇੱਕ ਮਿੰਟ ਸ਼ਰਮਾ ਜੀ।
ਹਾਂਜੀ ਹਾਂਜੀ, ਮਿਸ਼ਰਾ ਜੀ ਦੱਸੋ।
ਉਹਨੂੰ ਚੱਕਰ ਆਇਆ ਸੀ ਬੱਚੇ ਨੂੰ, ਇਹ ਲੈ ਕੇ ਹਸਪਤਾਲ ਆ ਗਏ।
ਹਾਂਜੀ।
ਇਹਨਾਂ ਨੇ ਕਿਹਾ ਕਿ ਉਹਨਾਂ ਆਪਾਂ ਟ੍ਰੀਟਮੈਂਟ ਕਰਦੇ ਆ। ਟ੍ਰੀਟਮੈਂਟ ਕਰਦੇ ਕਰਦੇ ਨਾ ਦੋ ਘੰਟੇ ਬਾਅਦ ਦੱਸ ਰਹੇ ਆ ਕਿ ਬੱਚੇ ਨੂੰ ਖੂਨ ਦੀ ਕਮੀ ਹੈ।
ਅੱਛਾ ਜੀ।
ਕਿਸੇ ਨੇ ਮਾਂ ਪਿਓ ਨੂੰ ਕਹੋ ਕਿ ਖੂਨ ਦੀ ਕਮੀ ਹੈ, ਬੰਦਾ ਨੂੰ ਚਾੜ ਦੋ।
सात पॉइंट खून था।
ਸੁਣੋ ਇੱਕ ਇੱਕ ਮਿੰਟ। ਕਿਸੇ ਮਾਂ ਪਿਓ ਨੂੰ ਕਹੋਗੇ ਬੱਚੇ ਦੀ ਖੂਨ ਦੀ ਕਮੀ, ਬੰਦਾ ਚਾੜ ਦੋ।
चौदह महीना का बच्चा था।
ਉਹਨਾਂ ਖੂਨ ਚਾੜਤਾ। ਖੂਨ ਚਾੜਨ ਬਾਅਦ ਦੂਜੇ ਤੀਜੇ ਦਿਨ ਭੇਜਤਾ ਸਿਗਮਾ ਹਸਪਤਾਲ।
मैं कहता नहीं कर
ਸਿਗਮਾ।
ਸਿਗਮਾ ਹਸਪਤਾਲ ਭੇਜਤਾ। ਕਹਿੰਦੇ ਵੀ ਇੱਥੇ ਟ੍ਰੀਟਮੈਂਟ ਘੱਟ ਹੋ ਸਕਦਾ, ਸਿਗਮਾ ਚੱਲ ਜਾਓ।
ਹੂੰ।
ਸਿਗਮਾ ਗਿਆ, ਸਿਗਮਾ ਰਿਹਾ, ਉੱਥੋਂ ਉਹਨੂੰ ਜਵਾਬ ਦਿੱਤਾ, ਇਹ ਗਾਂ ਲੱਗੇ। ਜਦੋਂ ਗਾਂ ਲੱਗੇ, ਗਾਂ ਵਾਲੇ ਪਤਾ ਕੀ ਕਹਿੰਦੇ?
ਹਾਂਜੀ,
ਇਹ ਬੱਚੇ ਨੂੰ ਖੂਨ ਤੁਸੀਂ ਗਲਤ ਚੜਵਾਤਾ।
ਅੱਛਾ, ਅੱਗੇ ਹਸਪੀਟਲ।
ਇਹ ਕਿੰਨਾ ਵੱਲੋਂ ਕਿਹਾ ਗਿਆ ਕਿ ਖੂਨ ਗਲਤ
ਇਹਨਾਂ ਇਹਨਾਂ ਵੱਲੋਂ, ਇਹਨਾਂ ਦੀ ਕਮੀ ਸੀ।
ਕਿਹੜੇ ਹਸਪੀਟਲ ਨੇ ਕਿਹਾ ਸ਼ਰਮਾ ਜੀ?
हॉस्पिटल गया था, लुधियाना हॉस्पिटल में।
ਨਹੀਂ, ਸਿਗਮੇ ਤੋਂ ਬਾਅਦ ਲੁਧਿਆਣਾ ਲੈ ਗਏ ਸੀ?
नाम हाँ, लास्ट में लुधियाना पहुंचा। कौन सा हॉस्पिटल? हॉस्पिटल का नाम नहीं, प्राइवेट है।
ਨਹੀਂ, ਕੋਈ ਹੋਰ ਗਰੁੱਪ ਦਾ ਚਾੜਤਾ ਸੀ ਬਲੱਡ ਉਹਨਾਂ ਨੂੰ ਬੱਚੇ ਨੂੰ?
ਦੇਖੋ, ਪ੍ਰਾਈਵੇਟ ਪ੍ਰਾਈਵੇਟ ਹਸਪੀਟਲ ਵੱਲੋਂ ਇਹ ਦੱਸਿਆ
ਓਵਰ ਗਰੁੱਪ ਚੜ ਗਿਆ।
ਅੱਛਾ ਜੀ।
ਇਹ ਦੱਸਿਆ ਗਿਆ।
ਉਹ ਓਵਰ ਖੂਨ ਚਾੜ ਦਿੱਤਾ।
ਅੱਛਾ, ਓਵਰ ਚਾੜਤਾ।
ओवर चढ़ा देता।
ਉਹਦੇ ਵਜ੍ਹਾ ਨਾਲ ਉਸ ਬੱਚੇ ਦੀ ਡੈਥ ਹੋਈ ਹੈ। ਇਹ ਬੰਦਾ, ਇਹ ਹਸਪਤਾਲ ਅੱਜ ਦਾ ਵਿਵਾਦ ਨਹੀਂ ਹੈਗਾ, ਕਈ ਸਾਲਾਂ ਦੀ ਵਿਵਾਦ ਹੈ। ਲੇਕਿਨ ਸਰਜਨ ਸਾਹਿਬ ਨੂੰ ਕਿਹੜੀ ਇਹੋ ਜਿਹੀ ਵਿਭੂਤੀ ਮਿਲੀ ਹੈ, ਸਰਜਨ ਸਾਹਿਬ ਨੂੰ ਕਿਹੜੀ ਦਕਸ਼ਨਾ ਜਾਂਦੀ ਹੈ ਜਿਹੜਾ ਹਸਪਤਾਲ ਚੱਲਦਾ ਹੈ?
ਤੁਹਾਨੂੰ
ਗੱਲ ਸਾਨੂੰ ਗੁੱਸਾ ਇਸ ਚੀਜ਼ ਦਾ ਹੈ ਜਦੋਂ ਬੱਚਾ ਮਰਦਾ ਹੈ।
ਮਿਸ਼ਰਾ ਜੀ, ਇੱਕ ਮਿਸ਼ਰਾ ਜੀ, ਮਿਸ਼ਰਾ ਜੀ, ਇੱਕ ਮਿੰਟ ਸਵਾਲ ਲੈ ਲਓ।
ਭਾਈ ਜਦੋਂ ਬੱਚਾ ਮਰਦਾ, ਗਰੀਬਾਂ ਨਹੀਂ ਮਰਦਾ।
ਮਿਸ਼ਰਾ ਜੀ, ਸਵਾਲ ਸੁਣ ਲਓ। ਮਿਸ਼ਰਾ, ਸਵਾਲ ਲੈ ਲਓ ਇੱਕ ਮਿੰਟ।
ਤੁਹਾਨੂੰ ਕਿੰਨੇ ਕਿਹਾ ਕਿ ਖੂਨ ਹੈ ਜਿਹੜਾ ਗਲਤ ਚੜਾਤਾ?
ਇਹ ਫਾਦਰ ਸਾਹਿਬ ਨੇ ਕਿਹਾ ਮੈਨੂੰ।
ਇੱਕ ਮਿੰਟ, ਇਹਨਾਂ ਨੂੰ ਇੱਕ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਜਿਹੜੇ ਹਸਪੀਟਲ ਲੈ ਲੁਧਿਆਣੇ ਦੇ ਵਿੱਚ ਲੈ ਕੇ ਗਿਆ ਉਸ ਡਾਕਟਰ
Father ਸਾਹਿਬ ਨੂੰ ਕਿੰਨੇ ਕਿਹੜੇ ਹਸਪੀਟਲ ਲੱਗੇ ਲੁਧਿਆਣੇ?
नाम नहीं पता है मेरे को।
ਅੱਛਾ ਅੱਛਾ ਉੱਥੇ ਕੀ ਗੱਲਬਾਤ ਹੋਈ ਸਾਰੀ? ਇੱਕ
ਦੱਸੋ ਇੱਕ ਮਿੰਟ, ਇੱਕ ਮਿੰਟ।
वहाँ ले गया, तीन घंटा अपना बच्चा भर्ती किया।
ਅੱਛਾ।
तीन घंटे के अंदर उसने फिर कहा।
ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਆਪਣਾ ਸਮਾਂ ਕੱਢ ਕੇ ਇੱਕ ਵਕੀਲ ਦੀ ਗੱਲ ਸੁਣਨ ਨੂੰ ਆਏ ਆ। ਅ, ਮੈਂ ਬਤੌਰ ਵਕੀਲ ਜਿਹੜਾ ਇੱਕ ਪੇਸ਼ੈਂਟ ਸੀ ਨਿਤਿਨ, ਅ, ਉਮਰ ਤਕਰੀਬਨ ਚੌਦਾਂ ਮਹੀਨੇ।
ਅਹ ਵਾਸੀ ਬਾਪੂ ਲਾਭ ਸਿੰਘ ਨਗਰ, ਬਾਬੂ ਲਾਭ ਸਿੰਘ ਨਗਰ, ਗਲੀ ਨੰਬਰ ਛੇ, ਸਨ ਆਫ ਸੰਜੇ, ਤੇ ਉਹਦੀ ਡੈਥ ਹੋ ਗਈ ਹੈ। ਪੀਐਮਜੀ ਹਸਪੀਟਲ ਜਲੰਧਰ ਤੋਂ ਮੈਂ ਗੱਲ ਕਰ ਰਿਹਾ।
ਸਰ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਤੁਸੀਂ ਸਾਰੇ ਜਾਣਦੇ ਹੋ, ਐਡਵੋਕੇਟ ਹਰਪ੍ਰੀਤ ਆਜ਼ਾਦ ਮੇਰਾ ਨਾਮ ਹੈ। ਤੇ ਮੈਂ ਡਾਕਟਰ ਸਾਹਿਬ ਨੂੰ ਹੁਣੇ ਕਿਹਾ ਵਾ, ਜਿਹੜੇ ਵੀ ਇੱਥੇ ਡਾਕਟਰ ਹਾਜ਼ਰ ਨੇ, ਉਹ ਤੁਹਾਨੂੰ ਬਹੁਤ ਜਲਦ ਜਿਹੜਾ ਆਪਣਾ ਵਰਸ਼ਨ ਰੱਖਣਗੇ ਤੇ ਦੋ ਚਾਰ ਮਿੰਟ 'ਚ ਤੁਹਾਡੇ ਰੂਬਰੂ ਹੋਣਗੇ। ਤੇ ਮੈਂ ਤੁਹਾਡਾ ਧੰਨਵਾਦ ਕਰਦਾ। ਅ, ਬੜਾ ਦੁੱਖ ਦੀ ਖਬਰ ਹੈ ਕਿ ਬੱਚੇ ਦੀ ਜਿਹੜੀ ਮੌਤ ਹੋ ਗਈ ਹੈ, ਤੇ ਇਸ ਦੁੱਖ 'ਚ ਅਸੀਂ ਵੀ ਸ਼ਰੀਕ ਹਾਂ ਉਹਦੇ ਨਾਲ, ਤੇ ਜੋ ਵੀ ਬਣਦੀ ਕਾਰਵਾਈ ਐਜ਼ ਪਰ ਰੂਲ ਜ਼ਰੂਰ ਕਰਾਵਾਂਗੇ ਤੇ ਮੀਡੀਆ ਵਾਲਿਆਂ ਨੂੰ ਕਵਾਂਗੇ, ਕਿਉਂਕਿ ਇਹ ਮੀਡੀਆ ਜਿਹੜਾ ਸਾਡਾ ਆਪਣਾ ਪਰਿਵਾਰ ਹੈ ਤੇ ਦੇਸ਼ ਨੂੰ ਚਲਾਉਣ ਵਿੱਚ ਇਹ ਚੌਥਾ ਪਿੱਲਰ ਹੈ। ਤੇ ਮੈਂ ਥੋੜ੍ਹਾ ਸਮਾਂ ਤੁਹਾਡੇ ਕੋਲ ਲਵਾਂਗਾ, ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਕੇ ਤੁਹਾਡੇ ਸਾਹਮਣੇ ਆਵਾਂਗੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बच्चे खून चढ़ाया है।
ਇੱਕ ਮਿੰਟ, ਜਦੋਂ ਭਾਈ ਮਾਂ ਫਿਰ ਮਨਾ ਕਰਦਾ ਬਲੱਡ ਨਾ ਚੜਾਓ।
डॉक्टर सारे
क्यों चढ़ाया जब बच्चा जब पूरी जांच करा लेंगे, पूरी रिपोर्ट दिखा देंगे।
नहीं, क्यों चढ़ाया?
सर, इसका चौंतीस पॉइंट रहा, इसका छियालीस चालीस छियालीस पॉइंट इसका सिर पे पहुंच गया।
ਖੋਲ ਜਾਓ ਭਾਈ, ਖੋਲ ਜਾਓ ਮਾੜਾ ਜਿਹਾ, ਖੋਲ ਜਾਓ ਯਾਰ, ਖੋਲ ਜਾਓ।
जब नाक से खून आया तब यहाँ से भेजा मेरे को।
ਫੜਾ ਤਾਂ ਗਏ
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਦੇਖੋ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਸਾਨੂੰ ਵੀ ਰਾਤ ਨੂੰ ਗਿਆਰਾਂ ਵਜੇ ਫੋਨ ਆਇਆ ਕਿ ਇੱਦਾਂ ਦਾ ਇੱਥੇ ਕੋਈ ਅ, ਖੱਪਖਾਨਾ ਹੋਇਆ ਹਸਪੀਟਲ ਦੇ ਬਾਹਰ। ਕੁਝ ਲੋਕਾਂ ਨੇ, ਸ਼ਰਾਰਤੀ ਤੱਤਵ ਕਹਿ ਸਕਦੇ ਹਾਂ। ਦੇਖੋ, ਕਿਉਂਕਿ ਡਾਕਟਰ ਸਾਹਿਬ ਨੇ ਤਾਂ ਦੇਖਿਆ ਹੀ ਨਹੀਂ ਜੋ ਡਾਕਟਰ ਸਾਹਿਬ ਨੇ ਦੱਸਿਆ, ਕਿਉਂਕਿ ਉਹ ਉੱਥੇ ਘਰ ਸੀਗੇ ਦੋਨੋਂ, ਹਸਬੈਂਡ ਵਾਈਫ ਦੋਨੋਂ ਡਾਕਟਰ। ਜਦੋਂ ਇੱਥੇ ਉਹਨਾਂ ਨੂੰ ਪਤਾ ਲੱਗਾ ਕਿ ਇੱਥੇ ਆ ਕੇ ਕੁਝ ਲੋਕਾਂ ਨੇ ਇੱਥੇ ਆ ਕੇ ਹਸਪੀਟਲ ਦੇ ਬਾਹਰ ਇੱਟਾਂ ਉੱਟਾਂ ਵੀ ਮਾਰੀਆਂ ਨੇ। ਦੇਖੋ, ਅ, ਮੈਂ ਕਹਿਣਾ ਚਾਹੁੰਦਾ ਵਾਂ ਕਿ ਆਪਾਂ ਜੇ ਹਸਪੀਟਲ, ਪੀਐਮਜੀ ਹਸਪੀਟਲ ਜਿਹੜਾ ਹੈ, ਜਿੱਥੇ ਲੋਕ ਸਪੈਸ਼ਲ ਆਉਂਦੇ ਨੇ ਆਪਣੇ ਬੱਚਿਆਂ ਦਾ ਇਲਾਜ ਕਰਾਉਣ ਵਾਸਤੇ, ਇੱਥੇ ਕ੍ਰਿਟੀਕਲ ਬੱਚਿਆਂ ਦਾ ਇਹ ਹਸਪੀਟਲ ਹੈ। ਜਦੋਂ ਬੱਚੇ ਬਹੁਤ ਜ਼ਿਆਦਾ ਕਿਤੇ ਜਿੱਥੇ ਕਿ ਇਲਾਜ ਨਹੀਂ ਮਿਲਦਾ, ਉਦੋਂ ਇੱਥੇ ਬੱਚੇ ਨੂੰ ਲਿਆਇਆ ਜਾਂਦਾ ਹੈ। ਫਿਰ ਉੱਥੇ ਫੇਥ ਵੀ ਕਰਨਾ ਚਾਹੀਦਾ। ਫਿਰ ਵੀ ਡਾਕਟਰ ਸਾਹਿਬ ਨੇ ਆਪਣੀ ਡਿਊਟੀ ਨਿਭਾਉਂਦੇ ਹੋਏ ਉਸ ਬੱਚੇ ਨੂੰ ਐਡਮਿਟ ਕੀਤਾ। ਜਦੋਂ ਦੇਖਿਆ ਕਿ ਉਹ ਬੱਚਾ ਸੈਟਲ ਡਾਊਨ ਨਹੀਂ ਹੋ ਰਿਹਾ, ਉਹ ਨੈਕਸਟ ਡੇ ਹੀ, ਅਠਾਈ ਨੂੰ ਬੱਚਾ ਆਇਆ, ਉਨੱਤੀ ਨੂੰ ਨੈਕਸਟ ਡੇ ਹੀ ਉਹਨਾਂ ਨੇ ਦੂਜੇ ਹਸਪੀਟਲ 'ਚ ਰੈਫਰ ਕਰਤਾ, ਜਲੰਧਰ ਦੇ ਲੋਕਲ ਹਸਪੀਟਲ ਦੇ ਵਿੱਚ।
ਮੈਂ ਡਾਕਟਰ ਗੁਰਦੀਪ ਸਿੰਘ, ਮੈਂ ਚਾਈਲਡ ਸਪੈਸ਼ਲਿਸਟ ਹੈਗਾ, ਜਲੰਧਰ ਹੀ ਪ੍ਰੈਕਟਿਸ ਕਰਦਾ ਹਾਂ। ਤੇ ਆਪਾਂ ਨੂੰ ਕਾਲ ਆਈ ਸੀ ਡਾਕਟਰ ਸਾਹਿਬ ਦੀ ਗਿਆਰਾਂ ਕੁ ਵਜੇ, ਕੋਈ ਪ੍ਰੋਬਲਮ ਆਈ ਹਸਪੀਟਲ 'ਚ। ਜਦੋਂ ਅਸੀਂ ਆਏ, ਸਾਨੂੰ ਇਹ ਪਤਾ ਲੱਗਿਆ ਵੀ ਇੱਕ ਬੱਚਾ ਸੀ ਜਿਹਨੂੰ ਸਾਹ ਦੀ ਦਿੱਕਤ ਨਾਲ ਐਡਮਿਟ ਹੋਇਆ ਸੀ ਅਠਾਈ ਤਰੀਕ ਨੂੰ, ਅਰਾਊਂਡ ਅਰਾਊਂਡ ਐਗਜ਼ੈਕਟ ਮੈਨੂੰ ਅਠਾਈ ਤੇ ਜਿਹਨੂੰ ਕਹਿੰਦੇ ਆਪਾਂ ਨਮੋਨੀਆ ਕਹਿੰਦੇ ਟਰਮਸ ਦੇ ਵਿੱਚ। ਤੇ ਡਾਕਟਰ ਸਾਹਿਬ ਨੇ ਡੇ ਟੂ ਤੇ ਸੈਕੰਡ ਡੇ ਤੇ ਉਹਨਾਂ ਨੂੰ ਲੱਗਿਆ ਵੀ ਇੱਥੇ ਸੈਟਲ ਡਾਊਨ ਨਹੀਂ ਹੋ ਸਕਦਾ ਤੇ ਬੱਚੇ ਨੂੰ ਰੈਫਰ ਕੀਤਾ ਗਿਆ। ਬੱਚਾ ਚਾਰ ਪੰਜ ਦਿਨ ਲੋਕਲ ਹਸਪੀਟਲ ਰਿਹਾ। ਫਿਰ ਮੇਰੀ ਇਨਫੋਰਮੇਸ਼ਨ ਜੋ ਮੈਨੂੰ ਮਿਲੀ ਹੈ, ਉਹ ਲੁਧਿਆਣਾ ਜਾ ਕੇ ਕਲੀਓ ਹਸਪੀਟਲ ਹੈ, ਉੱਥੇ ਉਹਦੀ ਡੈਥ ਹੋ ਗਈ। ਤੇ ਡੇ ਫਾਈਵ ਤੇ ਬੱਚੇ ਦੀ ਡੈਥ ਹੁੰਦੀ ਹੈ। ਤੇ ਇਹ ਜਿਹੜਾ ਹਸਪੀਟਲ ਆ, ਇੱਥੇ ਆ ਕੇ ਕੁਐਸਚਨ ਕੀਤਾ ਜਾਂਦਾ ਵੀ ਬੱਚੇ ਦੀ ਡੈਥ ਦੇ ਤੁਸੀਂ ਜ਼ਿੰਮੇਵਾਰ ਹੋ।
ਇਹ ਹੋ ਸਕਦਾ, ਪਰ ਇਹ ਕਾਨੂੰਨ ਨੂੰ ਆਪਣਾ ਤਰੀਕਾ ਅਪਣਾਉਣਾ ਚਾਹੀਦਾ ਰਾਦਰ then ਕਿ ਇੰਨੀ ਮੌਬ ਇਕੱਠੀ ਕਰਕੇ।
ਸਰ, ਪਰਿਵਾਰ ਦਾ ਆਰੋਪ ਹੈ ਕਿ ਬੱਚੇ ਨੂੰ ਗਲਤ ਬਲੱਡ ਚੜਾਉਣ ਦੇ ਨਾਲ ਇਹ ਡੈੱਡ ਹੋਇਆ ਜੀ ਬੱਚਾ।
ਸਰ, ਕੋਈ ਬਲੱਡ ਕਿਸੇ ਮੇਰੇ ਮ- ਜੇ ਮੈਂ ਵੀ ਬਲੱਡ ਚੜਾਉਣਾ, ਕੋਈ ਬਲੱਡ ਕਿਸੇ ਨੂੰ ਨਹੀਂ ਦਿੰਦਾ, ਬਲੱਡ ਬੈਂਕ 'ਚੋਂ ਮਿਲਦਾ, ਐਥੀਕਲ ਮਿਲਦਾ, ਹਰ ਕ੍ਰਾਸ ਚੈੱਕ ਹੁੰਦਾ।
ਨਹੀਂ, ਜ਼ਿਆਦਾ ਚੜਾਤਾ ਗਿਆ ਸਰ, ਇਹ ਕਹਿਣਾ।
ਤੁਸੀਂ ਜੇ ਕਦੀ ਬਲੱਡ ਬਲੱਡ ਦਾ ਰਿਕਾਰਡ ਪਿਆ, ਜਿਹੜੀ ਬੈਂਕ ਨੇ ਇਸ਼ੂ ਕੀਤਾ, ਉੱਥੇ ਚੈੱਕ ਕਰ ਲਓ, ਕੋਈ ਇੱਦਾਂ ਦੀ ਨਹੀਂ ਗੱਲ ਹੈਗੀ। ਡੇ ਫਾਈਵ ਤੇ ਆ ਕੇ ਵਾਪਸ ਪੁੱਛਣਾ, ਉਹ ਇੰਨੀ ਮੌਬ ਦੇ ਨਾਲ ਉਹਨੂੰ ਐਥੀਕਲੀ ਵੀ ਪੁੱਛਿਆ ਜਾ ਸਕਦਾ, ਪਰ ਇਹ ਤਰੀਕਾ ਗਲਤ ਹੈ। ਔਰ ਦੂਸਰੀ ਗੱਲ, ਕਾਨੂੰਨ ਨੂੰ ਆਪਣਾ ਕੰਮ ਕਰਨਾ ਦੇਣਾ ਚਾਹੀਦਾ। ਅਸੀਂ ਵੀ ਗਿਆਰਾਂ ਵਜੇ, ਤੁਸੀਂ ਵੀ ਗਿਆਰਾਂ ਬਾਰਾਂ ਵਜੇ ਬਾਹਰ ਘੁੰਮਣ ਡਏ ਹੋ। ਜੇ ਇਸ ਤਰ੍ਹਾਂ ਦਾ ਮਾਹੌਲ ਤੇ ਕੋਈ ਵੀ ਡਾਕਟਰ ਸਿੱਕ ਬੱਚੇ ਦਾ ਇਲਾਜ ਕਰਨਾ ਪਸੰਦ ਨਹੀਂ ਕਰੇਗਾ ਕਦੀ। ਤੇ ਸਾਰੇ ਬੰਦਿਆਂ ਨੂੰ ਥੋੜ੍ਹੀ ਰੈਫਰ ਕਰ ਦਾਂਗੇ। ਇਹ ਉਹ ਕਹਿੰਦੇ ਵੀ ਡਾਕਟਰ ਨੇ ਐਡਮਿਟ ਕਿਉਂ ਕੀਤਾ? ਹੁਣ ਸਾਰੇ ਬੰਦੇ ਡੀਐਮਸੀ ਪੀਜੀਆਈ ਤਾਂ ਐਡਮਿਟ ਨਹੀਂ ਹੋ ਸਕਦੇ। ਇਹ ਜਲੰਧਰ ਏਸ਼ੀਆ ਦਾ ਨੰਬਰ ਵਨ ਹਸਪੀਟਲ ਦਾ ਹੈਗਾ ਤੇ ਇੱਥੇ ਇਲਾਜ ਮਿਲਦਾ ਆ। ਔਰ ਇਹ ਡਾਕਟਰ ਸਾਹਿਬ ਦੀ ਖਾਸੀਅਤ ਹੈ, ਇਹ ਵੈਂਟੀਲੇਟਰ ਦਾ ਕੰਮ ਕ੍ਰਿਟੀਕਲ ਕੇਅਰ ਕਰਦੇ ਆ।
ਸਰ
ਕ੍ਰਿਟੀਕਲ ਕੇਅਰ 'ਚ ਡੈਥ ਹੋਣ ਦੇ ਚਾਂਸ ਹੁੰਦੇ, ਪਰ ਫਿਰ ਵੀ ਇਹਨਾਂ ਨੇ ਟਾਈਮ ਤੇ ਰੈਫਰ ਕਰ ਦਿੱਤਾ।
ਸਰ, ਡਾਕਟਰ ਸਾਹਿਬ ਆਪ ਪੱਖ ਦੇਣ ਲਈ ਕਿਉਂ ਨਹੀਂ ਆ ਰਹੇ ਬਾਹਰ?
ਸਰ ਦੇਖੋ, ਜਿਹੜੀ ਸਟੇਟਮੈਂਟ ਦਿੰਦੇ ਨਾ, ਸਟ੍ਰੈਸ 'ਚ ਕੋਈ ਇੱਧਰ ਉੱਧਰ ਹੋ ਸਕਦਾ, ਇਹ ਤੁਹਾਡੀ ਫਿਕਸ ਹੋ ਜਾਂਦੀ ਹੈ। Get my point? ਜਦੋਂ ਸਟ੍ਰੈਸ ਕੋਈ ਤੁਸੀਂ ਇੱਕ ਲੇਡੀ ਨੂੰ ਇਸ ਟਾਈਮ ਰਾਤ ਦੇ ਬਾਰਾਂ ਵਜੇ ਕੋਈ ਸਟੇਟਮੈਂਟ ਲਈ ਬੁਲਾ ਰਹੇ ਹੋ, ਤੇ that is ਕੋਈ ਚੀਜ਼ ਅੱਗੇ ਪਿੱਛੇ ਹੋ ਜਾਂਦੀ ਹੈ, ਤਾਂ ਇਹ ਫਿਕਸ ਹੋ ਜਾਂਦਾ ਜੋ ਤੁਸੀਂ ਬੋਲ ਦਿੱਤਾ। ਇਹ ਮੈਂ ਤੁਹਾਨੂੰ ਉਹਨਾਂ ਦੀ ਇਨਫੋਰਮੇਸ਼ਨ ਦੇ ਰਿਹਾ ਵੀ ਉਹਨਾਂ ਨੇ ਪਲੱਸ ਮਾਈਨਸ ਕਰਨਾ, ਜੋ ਐਡ ਔਨ ਐਡੀਸ਼ਨ ਕਰਨੀ ਹੈ ਤੇ ਉਹ ਕਰ ਸਕਦੇ ਬਾਅਦ ਵਿੱਚ।
Thank you.
Thank you.
Ludhiana refer ਕਰਤਾ, ਕਿਉਂਕਿ ਜਦੋਂ ਬੱਚਾ ਇੱਥੇ ਵੀ ਆਇਆ ਸੀ ਉਦੋਂ ਵੀ ਸਿੱਕ ਸੀਗਾ, ਉਹਨੂੰ ਸਾਹ ਦੀ ਪ੍ਰੋਬਲਮ ਸੀਗੀ ਜੋ ਡਾਕਟਰ ਸਾਹਿਬ ਨੇ ਦੱਸਿਆ। ਉਸ ਤੋਂ ਬਾਅਦ ਦੂਜੇ ਹਸਪੀਟਲ ਐਡਮਿਟ ਕੀਤਾ, ਉਹ ਡਾਕਟਰ ਸਾਹਿਬ ਵੀ ਇੱਥੇ ਆਏ ਸੀਗੇ, ਮੇਰੀ ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ। ਉਹਨਾਂ ਨੇ ਦੱਸਿਆ ਕਿ ਬੱਚਾ ਬਹੁਤ ਸਿੱਕ ਸੀ, ਲੇਕਿਨ ਜਿਹੜੇ ਅਹ, ਕੀ ਕਹਿੰਦੇ ਨੇ, ਜਿਹੜੇ ਪੇਸ਼ੈਂਟ ਸਿੱਕ ਹੁੰਦੇ ਨੇ, ਜ਼ਿਆਦਾ ਬਿਮਾਰ ਹੁੰਦੇ ਨੇ, ਅਗਰ ਡਾਕਟਰ ਉਹਨਾਂ ਨੂੰ ਐਡਮਿਟ ਨਹੀਂ ਕਰਨਗੇ ਤੇ ਕਿੱਦਾਂ ਇਲਾਜ ਹੋਏਗਾ? ਦੇਖੋ ਕੱਲ ਨੂੰ ਦੇਖੋ ਜਿਹੜੇ ਬੱਚੇ ਉਹਨਾਂ 'ਚ ਜਿਹਨੂੰ ਕਹਿੰਦੇ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ,
ਬੜਾ ਮੁਸ਼ਕਲ ਹੈ ਸਰ ਪੇਸ਼ੈਂਟ ਆਪਾਂ ਨੂੰ।
ਬਿਲਕੁਲ।
ਡਾਕਟਰ ਨੇ ਆਪਣਾ ਇਲਾਜ ਕਰਨਾ ਹੈ, ਕ੍ਰਿਟੀਕਲ ਬੱਚੇ ਨੂੰ ਬਚਾਉਣ ਦੇ ਵਿੱਚ ਪੂਰਾ ਯੋਗਦਾਨ ਦਿੰਦੇ ਨੇ, ਆਈ ਸੀ ਯੂ ਹੈ, ਸਭ ਕੁਝ ਹੈ, ਲੇਕਿਨ ਫਿਰ ਵੀ ਅਗਰ ਕੋਈ ਬੱਚਾ ਇੱਥੋਂ ਇਹਨਾਂ ਦੇ ਹੱਥੋਂ ਮੁਸ਼ਕਿਲ ਹੋ ਜਾਂਦੀ ਹੈ, ਅੱਗੋਂ ਰੈਫਰ ਕਰ ਦਿੰਦੇ। ਅੱਗੋਂ ਡਾਕਟਰ ਨੇ, ਇਹਨਾਂ ਤੋਂ ਉੱਪਰ ਜਿਹੜੇ ਡਾਕਟਰ ਨੇ, ਉਹਦੇ ਉਹ ਵੀ ਪੰਜ ਦਿਨ ਬਾਅਦ ਪੰਜ ਦਿਨ ਬਾਅਦ ਇਲਾਜ ਚੱਲਦਾ ਰਿਹਾ। ਉਸ ਤੋਂ ਬਾਅਦ ਇੱਥੇ ਆ ਕੇ ਹੰਗਾਮਾ ਕਰਨਾ ਹਸਪੀਟਲ ਦੇ ਬਾਹਰ, ਇਹ ਸਾਡੀ ਸਮਝ ਤੋਂ ਬਾਹਰ ਹੈ ਕਿ ਇੱਦਾਂ ਸਿਸਟਮ ਨਹੀਂ ਹੋਣਾ ਚਾਹੀਦਾ। ਨਹੀਂ ਤੇ ਸਾਨੂੰ ਤਾਂ ਇਹ ਡਰ ਲੱਗਦਾ ਕਿ ਅੱਜ ਜਿਵੇਂ ਰੋਜ਼ ਸਾਰੇ ਹਸਪੀਟਲਾਂ 'ਚ ਇੱਦਾਂ ਕੰਮ ਹੋ ਰਿਹਾ, ਤੇ ਇੱਦਾਂ ਤੇ ਡਾਕਟਰ ਕੱਲ੍ਹ ਨੂੰ ਜਿਹੜੇ ਸੀਰੀਅਸ ਪੇਸ਼ੈਂਟ ਨੇ ਲੈਣੇ ਹੀ
ਕੋਈ ਵੀ ਨਹੀਂ ਕਰੇਗਾ,
ਮੰਨਦੇ ਹੀ ਨਹੀਂ ਔਰ।
ਬੰਦ ਕਰ ਦੇਣਗੇ, ਕਿੱਦਾਂ ਇਲਾਜ ਹੋਏਗਾ?
ਕੋਈ ਵੀ ਨਹੀਂ ਕਰੇਗਾ, ਕੋਈ ਵੀ ਨਹੀਂ ਕਰੇਗਾ।
ਇਹ ਦੇਖੋ, ਇਹ ਪਬਲਿਕ ਨੂੰ ਸੋਚਣਾ ਚਾਹੀਦਾ। ਤੁਹਾਡੇ ਮਾਧਿਅਮ ਨਾਲ ਮੈਂ ਲੋਕਾਂ ਨੂੰ ਦੱਸਣਾ ਚਾਹਾਂਗਾ, ਲੋਕ ਵਿਚਾਰ ਕਰਨ ਕਿ ਇੱਦਾਂ ਅਗਰ ਸਿੱਕ ਪੇਸ਼ੈਂਟ ਜੇ ਸਾਰੇ ਡਾਕਟਰ ਲੈਣਾ ਬੰਦ ਕਰ ਦੇਣਗੇ ਹਸਪੀਟਲ, ਇਲਾਜ ਕਿੱਦਾਂ ਹੋਏਗਾ?
ਕਿੰਨਾ ਹੈ?
ਔਰ ਦੂਸਰੀ ਗੱਲ, ਦੇਖੋ, ਡਾਕਟਰ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ। ਇੱਕ ਪਾਸੇ ਆਪਾਂ ਰੱਬ ਦਾ ਰੂਪ ਕਹਿੰਦੇ ਆ, ਦੂਜੇ ਪਾਸੇ ਆਪਾਂ ਸ਼ੰਕਾ ਪੰਜ ਦਿਨਾਂ ਬਾਅਦ ਆ ਕੇ ਪ੍ਰਗਟ ਕਰਦੇ ਆ, ਉੱਥੇ ਆ ਕੇ ਇੱਟਾਂ ਮਾਰਦੇ ਹਾਂ ਹਸਪੀਟਲ। ਇਹ ਕਿੱਥੇ ਦਾ ਸ਼ਿਸ਼ਟਾਚਾਰ ਹੈ? ਹਰ ਬੰਦੇ ਨੂੰ ਸ਼ਿਸ਼ਟਾਚਾਰ ਦੇ ਵਿੱਚ ਰਹਿ ਕੇ ਕੰਮ ਕਰਨਾ ਚਾਹੀਦਾ ਵੇ। ਮੇਰਾ ਤੇ ਲੋਕਾਂ ਨੂੰ ਇਹੀ ਸੰਦੇਸ਼ ਹੈ, ਕਿਉਂਕਿ ਦੇਖੋ, ਬਾਕੀ ਅਗਰ ਕੋਈ ਕਿਸੇ ਡਾਕਟਰ ਕੋਲ ਗਲਤੀ ਵੀ ਹੁੰਦੀ ਹੈ, ਮੈਂ ਹੁਣ ਦੂਜੇ ਪਾਸੇ ਚੱਲਦਾ ਵਾਂ, ਅਗਰ ਕਿਸੇ ਡਾਕਟਰ ਕੋਲ ਗਲਤੀ ਹੁੰਦੀ ਹੈ, ਸਿਵਲ ਹਸਪੀਟਲ ਸਿਵਲ ਸਰਜਨ ਹੈ, ਬੱਚੇ ਦਾ ਪੋਸਟਮਾਰਟਮ ਹੋ ਸਕਦਾ ਹੈ। ਜਿਹੜਾ ਡਾਕਟਰ ਦੋਸ਼ੀ ਹੁੰਦਾ ਹੈ, ਉਹਨੂੰ ਸਜ਼ਾ ਦਿੱਤੀ ਜਾਏ, ਉਹਦਾ ਬੋਰਡ ਬਣਾਇਆ ਜਾਏ। ਇੱਦਾਂ ਬੱਟੇ ਪੱਥ- ਪੱਥਰ ਮਾਰ ਕੇ, ਆਪਾਂ ਬੰਦੇ ਇਕੱਠੇ ਕਰਕੇ, ਚੌਂਕਾਂ 'ਚ ਲੋਕਾਂ ਨੂੰ ਪਰੇਸ਼ਾਨ ਕਰਕੇ ਇਹ ਕੰਮ ਕਰਨਾ ਮੈਨੂੰ ਨਹੀਂ ਲੱਗਦਾ ਨਾ ਸਮਾਜ ਹਿੱਤ ਦੇ ਵਿੱਚ ਹੈ, ਨਾ ਸ਼ਹਿਰ ਹਿੱਤ ਦੇ ਵਿੱਚ ਹੈ, ਨਾ ਹੀ ਪੰਜਾਬ ਹਿੱਤ ਦੇ ਵਿੱਚ ਹੈ। ਮੇਰੇ ਨਾਲ ਸਾਡੇ ਅਰੋੜਾ ਮਹਾਸਭਾ ਦੇ ਜਨਰਲ ਸੈਕਟਰੀ ਰੋਹਿਤ ਗੰਭੀਰ ਖੜੇ ਨੇ, ਮੋਹਿਤ ਮਖੀਜਾ ਜੀ ਖੜੇ ਨੇ। ਸਾਨੂੰ ਇਹ ਸਮਾਚਾਰ ਮਿਲਿਆ ਸਾਡੇ ਸਮਾਜ ਨੂੰ, ਕਿਉਂਕਿ ਡਾਕਟਰ ਅਰੋੜਾ ਬਰਾਦਰੀ ਤੋਂ ਸੰਬੰਧਿਤ ਨੇ। ਸਾਨੂੰ ਸਮਾਚਾਰ ਮਿਲਿਆ, ਅਸੀਂ ਉਸੇ ਟਾਈਮ ਇੱਥੇ ਸਾਰੇ ਭੱਜੇ ਆਏ। ਸਾਡੇ ਪੰਜ ਸੱਤ ਮੈਂਬਰ ਹੋਰ ਵੀ ਆਏ, ਨਿਤਿਨ ਜੀ ਵੀ ਆਏ ਨੇ, ਉਹ ਵੀ ਡਾਕਟਰ ਲਾਈਨ ਨਾਲ ਸੰਬੰਧਿਤ ਨੇ। ਲੇਕਿਨ ਦੇਖੋ, ਸਾਰਿਆਂ ਦਾ ਇਹੀ ਰਾਜਕੁਮਾਰ ਜੀ, ਸਾਡੇ ਰਾਜਕੁਮਾਰ ਅਰੋੜਾ ਜੀ ਇੱਥੇ ਨਾਲ ਹੀ ਨੇ। ਦੇਖੋ, ਇਹ ਸਿਸਟਮ ਬਹੁਤ ਗਲਤ ਹੈ, ਇਸ ਚੀਜ਼ ਨੂੰ ਰੋਕਿਆ ਜਾਏ, ਨਹੀਂ ਤੇ ਕੱਲ੍ਹ ਨੂੰ ਆਉਣ ਵਾਲੇ ਟਾਈਮ 'ਤੇ ਲੋਕਾਂ ਨੂੰ ਉਪਚਾਰ ਨਹੀਂ ਮਿਲਣਾ। ਹੱਥ ਜੋੜ ਕੇ ਲੋਕਾਂ ਨੂੰ ਬੇਨਤੀ ਹੈ, ਇੱਦਾਂ ਦੇ ਕੰਮ ਨਾ ਕਰੋ, ਡਾਕਟਰ ਦਾ ਹੌਸਲਾ ਬੁਲੰਦ ਕਰੋ ਤਾਂ ਕਿ ਤੁਹਾਨੂੰ ਇਲਾਜ ਮਿਲ ਸਕੇ।
ਸਰ, ਮੈਟਰ ਹੈ ਹੈ ਕਿ ਮੈਟਰ ਤੁਸੀਂ ਕਿਸ ਤਰ੍ਹਾਂ ਆਏ, ਕਿਹਦੀ ਕੰਪਲੇਂਟ ਤੇ ਆਏ?
ਕੋਈ ਸਾਨੂੰ- ਮੈਟਰ ਸਾਨੂੰ ਸਿਰਫ ਔਰ ਸਿਰਫ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਈਐਮਜੀ ਹਸਪੀਟਲ ਉਹਦੇ ਬਾਹਰ ਹੰਗਾਮਾ ਹੋ ਰਿਹਾ, ਉੱਥੇ ਪਹੁੰਚੋ।
ਜੀ।
ਅਸੀਂ ਇੱਥੇ ਆਏ ਹਾਂ।
ਜੀ।
ਇੱਕ ਮੀਆਂ ਬੀਬੀ ਬੈਠੇ ਹੋਏ ਬੱਚੇ, ਉਹਨਾਂ ਦੇ ਬੱਚੇ ਦੀ ਡੈਥ ਹੋਈ ਹੋਈ ਹੈ। ਉਹ ਸਿਰਫ ਰੋਈ ਜਾ ਰਹੇ ਤੇ ਔਰ ਜਿੰਦਾਬਾਦ ਮੁਰਦਾਬਾਦ ਹੀ ਕਰੀ ਜਾ ਰਹੇ, ਔਰ ਇਹ ਕੋਈ ਕੰਪਲੇਂਟ ਨਹੀਂ ਹੁਣ ਤੱਕ ਦਿੱਤੀ ਕਿ ਕਾਰਨ ਕੀ ਹੋਇਆ।
ਜੀ।
ਕਾਰਨ ਤੋਂ ਬਗੈਰ ਅਸੀਂ ਕਿਸ ਕੋਈ ਵੀ ਕਾਰਵਾਈ ਕਿਸ ਤਰੀਕੇ ਕਰ ਸਕਦੇ, ਦੱਸੋ?
ਠੀਕ ਹੈ ਜੀ।
ਕਰ ਸਕਦੇ ਆਪਾਂ?
ਤੇ ਦੂਜੀ ਗੱਲ ਹੈ, ਇੱਥੇ ਜਿਹੜੇ ਪਥਰਾਅ ਹੋਇਆ, ਗੈਸ ਦੇ ਸਿਲੰਡਰ ਸੁੱਟੇ ਗਏ ਗੈਸ ਦੇ ਸਿਲੰਡਰ ਸੁੱਟੇ ਗਏ, ਦੋ ਇੱਟ ਇੱਟਾਂ ਮਾਰੀਆਂ ਗਈਆਂ।
ਪਥਰਾਵ ਕੋਈ ਨਹੀਂ ਹੋਇਆ। ਪਥਰਾਵ ਨਹੀਂ ਨਹੀਂ, ਉਹ ਸਿਲੰਡਰ ਨਹੀਂ ਜੀ ਕੋਈ, ਸਿਲੰਡਰ ਦਾ ਮੈਨੂੰ ਪਤਾ ਨਹੀਂ ਜੀ, ਇੱਟਾਂ ਨਹੀਂ ਕੋਈ ਮਾਰੀ ਕਿਸੇ ਨੇ।
ਇੱਥੇ ਸ਼ੋਰਟ ਹੈਗੇ ਜੀ ਸਾਡੇ ਕੋਲ।
ਸਰ
ਚਲੋ ਦੇਖ ਲਵਾਂਗੇ, ਦੇਖ ਲਵਾਂਗੇ ਜੀ, ਕੋਈ ਗੱਲ
ਸਰ, ਇੱਕ ਛੋਟੀ ਜਿਹੀ ਗੱਲ ਕਿ ਉਹਨਾਂ ਦਾ ਕਹਿਣਾ ਕਿ ਪਰਿਵਾਰ ਦਾ ਕਹਿਣਾ ਕਿ ਬੱਚੇ ਨੂੰ ਗਲਤ ਬਲੱਡ ਚੜਾਇਆ ਗਿਆ ਸੀ ਇਸੇ ਹਸਪਤਾਲ ਵੱਲੋਂ, ਇਹ ਕੋਈ ਮਾਮਲਾ ਸਾਹਮਣੇ ਆਇਆ ਜੀ?
ਜੀ, ਆਈਓ
ਸਾਨੂੰ ਸਾਨੂੰ ਵੀ ਤਾਂ ਕੰਪਲੇਂਟ ਦੇਣ ਨਾ ਜੀ ਉਹ। ਅਸੀਂ ਅਸੀਂ ਤਾਂ ਇੱਥੇ ਹੈ ਨਹੀਂ ਸੀ ਉਸ ਵੇਲੇ। ਹੁਣ ਸਾਨੂੰ ਤਾਂ ਇਹ ਵੀ ਨਹੀਂ ਪਤਾ ਬੱਚੇ ਦੀ ਡੈਥ ਇੱਥੇ ਹੋਈ ਹੈ ਕਿਸੇ ਹੋਰ ਹੋਰ ਹਸਪਤਾਲ ਹੋਈ ਹੈ।
ਜਾਂਚ ਦਾ ਵਿਸ਼ੇ ਹੈ।
ਹਾਂ।
ਜਾਂਚ ਦਾ ਵਿਸ਼ਾ।
ਤੇ ਜਦੋਂ ਹੁਣ ਸਾਨੂੰ ਕੋਈ ਕੋਈ ਗੱਲਬਾਤ ਦੱਸਣਗੇ ਜੀ, ਅਸੀਂ ਉਹ ਕਰਨਾ। ਇਹ ਇਹ ਇਸ ਤਰੀਕੇ ਨਾਲ ਤਾਂ ਮਸਲਾ ਮਸਲਾ ਕੋਈ ਹੱਲ ਨਹੀਂ ਹੋਣਾ।
ਤੇ ਤੁਹਾਨੂੰ ਕਿਉਂ ਨਹੀਂ ਦਿੱਤੀ ਜਾ ਰਹੀ?
ਹੁਣ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਜੀ, ਮੈਂ ਕਿਉਂ ਮੈਂ ਮੈਂ ਕੀ ਕਹਿ ਸਕਦਾ ਇਸ ਬਾਰੇ ਵਿੱਚ? ਮੈਂ ਇਹਦੇ ਬਾਰੇ 'ਚ ਕੀ ਕਹਿ ਸਕਦਾ?
ਸਰ, ਅਗਲੀ ਕਾਰਵਾਈ ਕੀ ਹੈ ਜੀ?
ਅਗਲੀ ਕਾਰਵਾਈ ਸਾਡੇ ਸੀਨੀਅਰ ਅਫਸਰ ਆ ਰਹੇ ਆ ਜੀ, ਤੇ ਜੋ ਵੀ ਜਿੱਦਾਂ ਕਹਿਣਗੇ ਉਹ ਤਾਂ ਉਹ ਤਾਂ ਉਹ ਤਾਂ ਕਾਰਵਾਈ ਕਰ ਦੇਵਾਂਗੇ ਜੀ।
ਠੀਕ ਹੈ।
ਸੋ ਇਹ ਨੇ ਜੀ ਅਜੇਪਾਲ ਸਿੰਘ, ਜਿਹੜੇ ਆਈਓ ਨੇ, ਜਿਹੜੇ ਮੌਕੇ ਤੇ ਪਹੁੰਚੇ ਹੋਏ ਨੇ।
ਉਹਦੀ ਅ, ਇਲਾਜ ਦੌਰਾਨ ਡੈਥ ਹੋ ਗਈ।
ਅੱਛਾ।
ਉਸ ਤੋਂ ਬਾਅਦ ਤੁਰੰਤ ਬਾਅਦ ਸਾਡੇ ਡਿਊਟੀ ਅਫਸਰ ਅਜੇਪਾਲ ਸਿੰਘ ਜੀ ਐਸਆਈ ਮੌਕੇ ਤੇ ਪਹੁੰਚੇ ਆ ਔਰ ਉਹਨਾਂ ਨੇ ਆਣ ਕੇ ਦੇਖਿਆ, ਜਦੋਂ ਸਾਰਾ ਪਤਾ ਕੀਤਾ ਔਰ ਅਸੀਂ ਵੀ ਸਾਰੀ ਗੱਲ ਦਾ ਪਤਾ ਲਾਇਆ ਹੈ। ਔਰ ਇਹ ਬੱਚਾ ਜਿਹੜਾ ਵਾ ਪੀਐਮਜੀ ਹਸਪੀਟਲ ਅਠਾਈ ਨੌ ਤੇਈ ਨੂੰ ਇੱਥੇ ਐਡਮਿਟ ਹੋਇਆ ਸੀ।
ਹਾਂਜੀ।
ਉਸ ਤੋਂ ਬਾਅਦ ਇਹ ਤੀਹ ਤੱਕ ਇੱਥੇ ਰਿਹਾ, ਤੀਹ ਨੌ ਤੱਕ।
ਹਾਂਜੀ।
ਤੀਹ ਨੌ ਨੂੰ ਉਹਨਾਂ ਨੇ ਇਹਨੂੰ ਸਿਗਮਾ ਵਿੱਚ ਰੈਫਰ ਕਰ ਦਿੱਤਾ।
ਹਾਂਜੀ।
ਔਰ ਤੀਹ ਤੋਂ ਲੈ ਕੇ ਚਾਰ ਤਰੀਕ ਤੱਕ ਇਹ ਬੱਚਾ ਸਿਗਮਾ ਵਿੱਚ ਹੀ ਰਿਹਾ।
ਹਾਂਜੀ।
ਅੱਜ ਤੱਕ ਸਵੇਰੇ ਸੱਤ ਵਜੇ ਤੱਕ, ਸੱਤ ਵਜੇ ਉਹਨਾਂ ਨੇ ਇਸ ਬੱਚੇ ਨੂੰ ਲੁਧਿਆਣਾ ਰੈਫਰ ਕਰ ਦਿੱਤਾ।
ਹਾਂਜੀ।
ਔਰ ਇਸ ਬੱਚੇ ਦੀ ਜਿਹੜੀ ਡੈਥ ਆ ਅੱਜ ਸ਼ਾਮ ਨੂੰ ਲੁਧਿਆਣਾ ਵਿਖੇ ਹੀ ਹੋਈ ਹੈ, ਜੋ ਅਸੀਂ ਸਾਰਾ ਪਤਾ ਲਾਇਆ।
ਹਾਂਜੀ।
ਤੇ ਹੁਣ ਜੋ ਇਹ ਪਰਿਵਾਰ ਵਾਲੇ ਐਲੀਗੇਸ਼ਨ ਲਗਾ ਰਹੇ ਆ ਕਿ ਬੱਚੇ ਦੀ ਡੈਥ ਇੱਥੇ ਹੋਈ ਹੈ ਜਾਂ ਇਹਨਾਂ ਦੀ ਅਣਗਹਿਲੀ ਕਰਕੇ ਹੋਈ ਹੈ ਪੀਐਮਜੀ ਹਸਪੀਟਲ ਦੇ।
ਹਾਂਜੀ।
ਬਾਕੀ ਫਿਲਹਾਲ ਉਹਨਾਂ ਨੇ ਅਜੇ ਤੱਕ ਨਾ ਤਾਂ ਸਾਨੂੰ ਕੋਈ ਬਿਆਨ ਲਿਖਵਾਏ ਨੇ ਔਰ ਨਾ ਹੀ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਦਿੱਤੀ ਹੈ।
ਸਰ, ਵੀ ਇਹ ਗੱਲ ਕਿੱਦਾਂ ਪਤਾ ਲੱਗੀ ਡੀਐਮਸੀ ਇਹਨਾਂ ਦਾ ਜਿਹੜਾ ਦਾਖਲ ਸੀ ਉੱਥੇ ਹੋਈ ਹੈ ਡੈਥ, ਇਹ ਕਿੱਦਾਂ ਪਤਾ ਲੱਗਾ?
ਸਰ ਸਰ ਗੁਰਪ੍ਰੀਤ ਸਰ, ਪੀੜਤ ਦਾ ਕਹਿਣਾ ਹੈ ਕਿ ਸਰ ਪੀੜਤ ਦਾ ਕਹਿਣਾ
ਮੈਂ
ਸੁਣਨ ਦੇ ਸੁਣਨ ਦੇ ਹਾਂਜੀ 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 ਹਾਂਜੀ।
ਕੋਈ ਗੱਲ ਕਰਨ ਦੇ।
ਮੈਂ ਡੀਐਮਸੀ ਦਾ ਨਾਂ ਨਹੀਂ ਲਿਆ ਕਿਤੇ ਵੀ।
ਹਾਂਜੀ।
ਮੈਂ ਤਾਂ ਇਹ ਗੱਲ ਕਹੀ ਹੈ ਕਿ ਉੱਥੋਂ ਸਿਗਮਾ ਤੋਂ ਅੱਜ ਮਾਰਨਿੰਗ ਸੱਤ ਵਜੇ ਲੁਧਿਆਣਾ ਰੈਫਰ ਕੀਤਾ ਸੀ।
ਸਰ, ਲੁਧਿਆਣਾ ਦਾ ਕੋਈ ਹਸਪਤਾਲ?
ਲੁਧਿਆਣਾ ਦੇ ਹਸਪੀਟਲ ਦਾ ਅਜੇ ਤੱਕ ਸਾਡੇ ਕੋਲ ਕੋਈ ਇਦਾਂ ਦਾ ਰਿਕਾਰਡ ਨਹੀਂ ਆਇਆ।
ਫਿਰ ਇਹ ਇੱਥੇ ਕਿੱਦਾਂ
ਲੇਕਿਨ ਬੱਚੇ ਦੀ ਜਿਹੜੀ ਡੈਥ ਸ਼ਾਮ ਨੂੰ ਚਾਰ ਵਜੇ ਦੇ ਕਰੀਬ ਇਹਨਾਂ ਦੇ ਦੱਸਣ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਦੱਸਣ ਦੇ ਮੁਤਾਬਕ ਹੋਈ ਹੈ ਔਰ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਵੈਰੀਫਾਈ ਕਰ ਲਵਾਂਗੇ।
ਹਾਂਜੀ।
ਔਰ ਫਿਲਹਾਲ ਅਜੇ ਸਾਨੂੰ ਕੋਈ ਉਹ ਥੋੜਾ ਜਿਹਾ ਸਦਮੇ ਵਿੱਚ ਵੀ ਨੇ ਔਰ ਇਹਦਾ ਦੇਖੋ ਇੱਕ ਬੱਚਾ ਇਦਾਂ ਹੱਸਦਾ ਵਸਦਾ ਚੱਲ ਜਾਵੇ ਤਾਂ ਉਹ
ਪੀਐਮਜੀ
ਨਹੀਂ ਨਹੀਂ ਸਰ, ਇੱਕ ਮਿੰਟ ਜੀ, ਸ਼ਰਮਾ ਜੀ, ਇੱਕ ਮਿੰਟ ਗੱਲ ਕਰ ਲੈਣ ਦਿਓ।
ਕਿ ਉਹ ਬੱਚੇ ਦੇ ਪੇਰੈਂਟਸ ਦੁਖੀ ਤਾਂ ਹੋਣਗੇ ਹੀ ਔਰ ਅਜੇ ਉਹ ਸਦਮੇ ਵਿੱਚ ਨੇ, ਅਜੇ ਸਾਨੂੰ ਉਹਨਾਂ ਨੇ ਕੋਈ ਬਿਆਨ ਨਹੀਂ ਲਿਖਵਾਏ।
ਸਰ, ਇੱਕ ਇੱਕ ਸਰ, ਇੱਕ ਗੁਰਪ੍ਰੀਤ ਜੀ, ਸਰ ਤੁਹਾਨੂੰ ਕੋਈ ਅੰਦਰੋਂ ਡਾਕਟਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਬਿਆਨ ਲਿਖਵਾ ਦਿੰਦੇ ਆ।
ਸਰ ਇੱਕ ਮਿੰਟ ਯਾਰ, ਇੱਕ ਮਿੰਟ। ਸਰ ਗੁਰਪ੍ਰੀਤ ਜੀ, ਸਰ ਪੀੜਤ ਦਾ ਕਹਿਣਾ ਹੈ ਕਿ ਡਾਕਟਰ ਨੂੰ ਪਹਿਲਾਂ ਅਰੈਸਟ ਕਰੋ, ਫਿਰ ਆਪਾਂ ਬਿਆਨ ਦੇਵਾਂਗੇ।